کیہڑی ایسی قوم اے جیہڑی بڑی ایماندار اے؟ تسیں اینی ریسرچ کیتی۔
سب توں پہلاں نبی پاک دی قੌم۔
بے شک۔
اگر نبی پاک دی فالوور ہووے تے، ناں دا نہیں۔
ماشاءاللہ۔
اس توں بعد پوری دنیا توں سکھاں دی قੌم ایماندار اے۔ اچھا۔ اوہدا میں تہانوں دسنا کیوں، میں اتے چار شعر لکھے آ کوئی اج توں 40-50 سال پہلاں۔
اچھا، سناؤ۔
ہاں۔ سکھ قبیلہ گل ਦਾ ਪੱਕਾ।
واہ، سکھ قبیلہ گل دا پکا۔
ਸਿੱਖ ਕਬੀਲਾ ਗੱਲ ਦਾ ਪੱਕਾ, ਦਿੱਤਾ ਕੌਲ ਨਿਭਾਵੇ।
ਆਹਾ, ਦਿੱਤਾ ਕੌਲ ਨਿਭਾਵੇ।
ਨਿਭਾਵੇ। ਦਿੱਤਾ ਕੌਲ ਨਿਭਾਵੇ।
ਨਿਭਾਵੇ।
ਵਲੀ ਸੀ ਬਾਬਾ ਗੁਰੂ ਨਾਨਕ ਦੇਵ, ਬੁੱਲ੍ਹੇ ਸ਼ਾਹ ਫਰਮਾਵੇ।
ਵਾਹ, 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 ਵਾਹ। ਵਲੀ ਸੀ
ਬੁੱਲ੍ਹੇ ਸ਼ਾਹ, ਹਾਂ ਜੀ, ਬੁੱਲ੍ਹੇ ਸ਼ਾਹ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜੇਹੜੇ ਉਹਦੇ ਪੈਰੋਕਾਰ ਨੇ ਸਿੱਖ ਹਜ਼ਰਾਤ, ਉਹ ਬੁੱਲ੍ਹੇ ਸ਼ਾਹ ਨੂੰ ਬਹੁਤ ਮੰਨਦੇ ਆ। ਅਸੀਂ ਖੁਦ ਜਿਹੜਾ ਹੁਣ ਇਹ ਅੱਗੇ ਮੈਂ ਤੁਹਾਨੂੰ ਦੱਸਣਾ, ਸਿੱਖ ਸਰਦਾਰ ਦੀ ਯਾਰੀ ਪੱਕੀ।
ਵਾਹ, ਵਾਹ, ਵਾਹ।
ਭੀੜ ਪਵੇ ਨਹੀਂ ਨੱਸਦਾ। ਮੇਰਾ DNA ਹੈ, ਮੈਂ ਤਾਂ ਖੁਸ਼ ਹਾਂ। ਸਿੱਖ ਸਰਦਾਰ ਦੀ ਯਾਰੀ ਪੱਕੀ, ਭੀੜ ਪਵੇ ਨਹੀਂ ਨੱਸਦਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਆਹਾ, ਯਾਰਾਂ ਨਾਲ ਇਹ ਕਾਢ ਕਢਾਉਂਦਾ।
ਯਾਰਾਂ ਨਾਲ ਇਹ ਹੱਸਦਾ।
ਵਾਹ, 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 ਕਿਆ ਬਾਤ ਹੈ! ਯਾਨੀ ਯਾਰਾਂ ਦੇ ਯਾਰ ਨੇ।
ਯਾਰਾਂ ਦੇ ਯਾਰ।
ਵਾਹ, ਵਾਹ, ਵਾਹ।
ਤੇ ਬਿਜ਼ਨਸ ਵਿੱਚ ਸਚਾਈ, ਸੁਚਾਈ।
ਬਿਜ਼ਨਸ ਵਿੱਚ ਸਚਾਈ।
ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ।
ਵੇਖਿਆ ਨਾ, ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ।
ਵਜ੍ਹਾ ਉਹਦੀ ਇਹ ਆ, ਮੈਂ ਤੁਹਾਨੂੰ ਇੱਕ ਮਿਸਾਲ ਵੀ ਦਿਆਂਗਾ ਮੇਰੀ ਪਰਸਨਲ। ਬਿਜ਼ਨਸ ਵਿੱਚ ਸੁਚਾਈ ਇਹਦੀ, ਕੋਠੇ ਚੜ੍ਹ ਕੇ ਬੋਲਦੀ, ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇਣ ਕੇ। ਬਿਜ਼ਨਸ ਵਿੱਚ, ਇਹ ਬੜਾ ਲਫ਼ਜ਼ ਸੁਣਨ ਵਾਲਾ, ਨੇਣ ਕੇ ਦਾ ਮਤਲਬ ਸਮਝਦੇ ਨਾ?
ਨਹੀਂ।
ਬਿਜ਼ਨਸ ਵਿੱਚ ਸੁਚਾਈ ਉਹਦੀ ਕੋਠੇ ਚੜ੍ਹ ਕੇ ਬੋਲਦੀ, ਯਾਨੀ ਇੰਨੀ ਹੈ ਕਿ ਉਹ ਮਨਵਾ ਲਿਆ ਉਹਨਾਂ ਨੇ।
ਆਹਾ।
ਸਿੱਖਾਂ ਕੋਲ ਮੁਹੰਮਦੀ ਤੱਕੜੀ ਨੇਣ ਕੇ ਪੂਰਾ ਤੋਲਦੀ। ਨੇਣ ਕੇ ਕਹਿੰਦੇ ਆ, ਆਕੜ ਕੇ। ਅੱਛਾ। ਬਈ ਹਾਂ, ਮੈਂ ਪੂਰਾ ਤੋਲਣਾ, ਲਾ ਲਓ ਜਿਹਦਾ ਜ਼ੋਰ ਲੱਗਦਾ, ਮੈਂ ਨਹੀਂ, ਮੈਂ ਪੂਰਾ ਤੋਲਣਾ।
ਵਾਹ।
ਤੇ ਮੇਰਾ ਪਿੰਡ ਛਾਪਾ ਹੈ। ਮੇਰੀ ਬੇਗਮ ਦਾ ਪਿੰਡ ਤੁੰਗਾ ਹੈ। ਮੈਂ ਉਹ ਘੋੜ ਮੋੜ ਕੇ ਲੈ ਆਂਦੇ ਵਿੱਚ। ਕੀ ਛਾਪਾ, ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਅੰਮ੍ਰਿਤਸਰ ਵੀ ਮੇਰਾ ਹੈ।
ਵਾਹ, ਵਾਹ, ਵਾਹ।
ਸਦਕੇ ਜਾਵਾਂ ਅੰਮ੍ਰਿਤਸਰ ਦੇ। ਮੈਂ ਤੇ ਖਾਨਾ ਕਾਬਾ ਤੇ ਮੁਕੱਦਸ ਚੀਜ਼ਾਂ ਦੇ ਬਾਅਦ ਮੈਨੂੰ ਅੰਮ੍ਰਿਤਸਰ ਨਹੀਂ ਭੁੱਲਦਾ, ਕੋਈ ਸਾਰੀ ਦੁਨੀਆ ਭੁੱਲ ਜਾਏ।
ਕਿਹੜੇ ਪਿੰਡ ਦੇ ਹੋ ਤੁਸੀਂ ਅੰਮ੍ਰਿਤਸਰ?
ਹੈਂ?
ਕਿਹੜੇ ਪਿੰਡ ਦੇ ਹੋ?
ਛਾਪਾ, ਛਾਪਾ।
ਅੱਛਾ, ਪਿੰਡ ਛਾਪਾ ਹੈ।
ਛਾਪਾ ਸੀ।
ਸਹੀ, ਸਹੀ।
ਮੇਰਾ ਛਾਪਾ ਸੀ, ਮੇਰੀ ਬੇਗਮ ਦਾ ਸੀ ਤੁੰਗਾ। ਇਹ ਸ਼ਹਿਰ ਚ ਆ ਗਿਆ।
<laughs> ਤੁੰਗਾ।
ਤੁੰਗ ਇਹਨਾਂ ਦੀ ਕੌਮ ਹੈ। ਅੱਛਾ, ਕੀ ਛਾਪਾ ਕੀ ਤੁੰਗਾਂ ਵਾਲੇ, ਅੰਮ੍ਰਿਤਸਰ ਲੁਧਿਆਣੇ, ਸਿੱਖਾਂ ਨੂੰ ਸਲਾਮ ਹੈ ਬਾਬਾ, ਮਿੱਤਰ ਬੜੇ ਪੁਰਾਣੇ। ਹੁਣ ਅਗਲੀ ਗੱਲ ਬੜੀ ਜ਼ਰਾ ਥੋੜ੍ਹੀ ਜਿਹੀ ਹੈ। ਤੇ ਕਿਸੇ ਵੀ ਨਹੀਂ ਹੋਣ ਦੇਣਾ ہائے، کسے ਵੀ ਨਹੀਂ ਹੋਣ ਦੇਣਾ।
کسے وی نہیں ہون دینا۔
ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ।
آہا۔
ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ, ਅਸੀਂ ਗੱਡੀ ਦੀਆਂ ਦੋ ਲਾਈਨਾਂ।
ہائے۔
ਰਹਿਣਾ ਵੀ ਨਾਲ ਨਾਲ ਆ ਤੇ ਜੱਫੀ ਵੀ ਨਹੀਂ ਪਾ ਸਕਦੇ।
ਵਾਹ, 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 کیا بات ہے۔
ਤੇ ਮੈਂ ਪਰਸਨਲੀ ਜਾਣਨਾ ਕਿ ਨਾਰਵੇ ਦੇ ਵਿੱਚ ਇੱਕ ਸਿੱਖ ਨੂੰ ਟਾਈਮ ਦਿੱਤਾ ਕਿ ਇੰਨੇ ਵਜੇ ਫਲਾਣੇ ਦਿਨ ਪਹੁੰਚ ਜਾਏਗਾ, ਤੇ ਮੈਨੂੰ ਕਿਸੇ ਨੇ ਕਿਹਾ ਕਿ ਯਾਰ ਪੈਸੇ ਬੜੇ ਤੂੰ ਦੇ ਤੇ ਬਾਬਾ ਜੀ, ਤੇ ਜੇ ਨਾ ਆਏ ਤੇ ਮੈਂ ਕਿਹਾ ਯਾਰ ਮੈਨੂੰ ਬੇਇਤਬਾਰੀ ਨਹੀਂ ਹੈ। ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ, ਮੈਂ ਜਦੋਂ 2 ਘੰਟੇ ਬਾਅਦ ਆਇਆ, ਸਰਦੀ ਦੇ ਵਿੱਚ ਬਾਹਰ ਖਲੋਤਾ ਹੋਵੇ।
اچھا۔
ਆਖੇ ਕਿੱਥੇ ਚਲੇ ਗਏ ਸੀ ਤੁਸੀਂ? ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ, ਮੈਂ 74-75 ਦੀ ਗੱਲ। ਮੈਂ ਕਿਹਾ ਯਾਰ ਆਹ ਪੈਸੇ ਤੇ ਫੜੋ ਆਪਣੇ, ਮੈਂ ਤੇ ਗਵਾਹ ਹਾਂ। ਨਾਲੇ ਮੇਰੀ ਨਸਲ ਕਿੱਦਾਂ ਬੇਈਮਾਨ ਹੋ ਸਕਦੀ ਹੈ? ਜੱਟਾ ਆ ਜਾਵੇ।
ਜੱਟਾ ਆ ਜਾਵੇ।
ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ।
ਆਹਾ, ਨਾਈਸ, ਵੈਰੀ ਨਾਈਸ।
ਇਹ ਮੈਨੂੰ ਬੁਲਾਉਣ ਡਈ, ਮੈਂ ਜੱਟ ਆ ਨਾ।
ਅੱਛਾ, ਤੁਹਾਡੀ ਬੇਗਮ ਬੁਲਾ ਰਹੀ ਹੈ।
ਬੇਗਮ ਬੁਲਾ ਰਹੀ ਹੈ ਜਾਂ ਕੋਈ ਵੀ ਬੁਲਾ ਰਿਹਾ, ਕੋਈ ਹੋਰ ਬੁਲਾ ਲਿਆ, ਤੁਹਾਨੂੰ ਕੀ ਇਤਰਾਜ਼ ਹੈ? ਜੱਟਾ ਆ ਜਾਵੇ, ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ। ਤੇ ਨਾ ਦੀਵੇ ਤੋਂ ਡਰਾ, ਨਾ ਦੀਵੇ ਨੂੰ ਡਰਾ ਨੀ ਵਾਏ, ਨਾ ਦੀਵੇ ਨੂੰ ਡਰਾ ਨੀ ਵਾਏ। ਵਾਹ ਹਵਾ।
ਅੱਛਾ, ਵਾਏ, ਹਵਾਏ।
ਨਾ ਦੀਵੇ ਨੂੰ ਡਰਾ ਨੀ ਵਾਏ, ਵੱਟ ਤੈਨੂੰ ਖਾ ਜਾਵਣਾ। ਵੱਟ ਸਮਝਦੇ ਹੋ?
ਜੀ।
ਹੁੱਸੜ। ਮੇਰੀ ਹਿੱਕ ਵਿੱਚ, ਮੇਰੀ ਹਿੱਕ ਵਿੱਚ ਸਿੱਕ ਦੇ ਭਾਂਬੜ ਤੇ ਵਿਹੜਾ ਸੀਤ ਸੀਤ ਕਰਦਾ।
ਵਾਹ, ਵਾਹ, ਵਾਹ।
ਉਹ ਆਰਾਮ ਨਾਲ ਬੈਠੇ ਨੇ, ਮਰਨ ਮੈਂ ਕੱਲਾ ਡਿਆ, ਕਿਉਂਕਿ ਉਹਨਾਂ ਨੂੰ ਪਰਵਾਹ ਹੀ ਕਿਸੇ ਗੱਲ ਦੀ।
ਹਾਂ ਜੀ।
ਮੇਰਾ ਦੁੱਖ ਮੇਰੇ ਤੱਕ ਆ।